ਅੰਮ੍ਰਿਤ ਸਰ ਇਹ ਲਗਾਤਾਰ ਤਰੀਕਾਕਤ ਦਾ ਐਡੀਪੀਸੀ ਕਾਲੀ ਦੰਦੇ ਵਿੱਚ ਆਪ ਸਰ ਕਾਫੀ ਟਕਰਾਵਰ ਕਰ ਰਹੇ ਹਨ ਕਿਵੇਂ ਦੇਖਦੇ ਸਨ ਮੁੰਡੇ ਵਾਹਿਦ ਜੀ ਦਾ ਖਾਲਸਾ ਵਾਹਿਦ ਜੀ ਕੀ ਫਤਿਹ ਮੈਂ ਸਮਝਦਾ ਹਾਂ ਅਤੋ ਬਹੁਤ ਸਮਾਂ ਪਹਿਲਾਂ 2015 ਦੇ ਵਿੱਚ ਸ਼ਰਮ ਨੇ ਅਕਾਲੀ ਦਲ ਦੇ ਖਿਲਾਫ ਇੱਕ ਬਹੁਤ ਵੱਡੀ ਮਹਿੰਮ ਸ਼ੁਰੂ ਕੀਤੀ ਗਈ ਸੀ ਇਹ ਪ੍ਰੀ ਪਲਾਨ ਕੀਤੀ ਗਈ ਸੀ ਔਰ ਜਿਸ ਤੱਕ ਮਿਆਜਾ ਇਹ ਸੀ ਵੀ ਸ਼੍ਰੋਮਣਿਆ ਕਾਲੀਦਾਰ ਨੂੰ ਉਸ ਦਿਨ ਤੋਂ ਲੈ ਕੇ ਅੱਜ ਤੱਕ ਭੁਗਤਣਾ ਪਿਆ ਹੈਗਾ ਔਰ ਸ਼੍ਰੋਮਣਿਆ ਕਾਲੀਦਾਰ ਦੇ ਲੀਡਰਸ਼ਿਪ ਨੂੰ ਉਹ ਸਾਰੇ ਲੋਕਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਏਜੰਸੀਆਂ ਨੇ ਔਰ ਕੁਝ ਲੋਕਾਂ ਨੇ ਪੰਜਾਬ ਦੇ ਕੁਝ ਚੰਦ ਲੋਕਾਂ ਨੇ ਇਸ ਤਰੀਕੇ ਦੇ ਨਾਲ ਪ੍ਰਚਾਰ ਕਰਕੇ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਕੇ ਗਲਤ ਪ੍ਰਚਾਰ ਕਰਕੇ ਝੂਠਾ ਪ੍ਰਚਾਰ ਕਰਕੇ ਉਸਦੇ ਇਲਜ਼ਾਮ ਲਾ ਕਰਕੇ ਸ਼੍ਰੋਮਣਿਆ ਕਾਲੀਦਾਰ ਨੂੰ ਬਦਨਾਮ ਕੀਤਾ ਗਿਆ ਸੀ ਔਰ ਮੈਂ ਸਮਝਦਾ ਅੱਜ ਫੇਰ ਦੁਬਾਰਾ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਰਦਾਰ ਸੁਖਵੀਰ ਸਿੰਘ ਜੀ ਬਾਦਰ ਬੜੀ ਨਿਮਰਤਾ ਦੇ ਨਾਲ ਪੇਸ਼ ਹੋ ਕਰਕੇ ਉਹਨਾਂ ਨੇ ਸਾਰਾ ਕੁਝ ਆਪਣੀ ਥੋਲੀ ਵਿੱਚ ਪਵਾ ਕਰਕੇ ਹੱਥ ਜੋੜ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸਿਰ ਨਵਾ ਕਰਕੇ ਮੰਨਿਆ ਔਰ ਉਸ ਹੁਕਮ ਨੂੰ ਮੰਨ ਕੇ ਜੋ ਵੀ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਦਾ ਜਹੰਦਰ ਸਾਹਿਬ ਦਾ ਹੋਇਆ ਉਸ ਨੂੰ ਪੂਰਾ ਕੀਤਾ ਤਾਂ ਉਸ ਦਿਨ ਤੋਂ ਬਾਅਦ ਲੋਕਾਂ ਦੇ ਵਿੱਚ ਫਿਰ ਇਹ ਗੱਲ ਲੈ ਰੁੱઠી ਸੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਸਾਡੀ ਖੇਤਰੀ ਪਾਰਟੀ ਹੈ ਉਸ ਨੂੰ ਜਿਉਂਦਾ ਰੱਖਣਾ ਬਹੁਤ ਜ਼ਰੂਰੀ ਹੈ ਔਰ ਉਸ ਵਾਸਤੇ ਲੋਕਾਂ ਦੀ सिंपति ਜਿਹੜੀ ਸੀ ਲੋਕਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਔਰ ਲੀਡਰਸ਼ਿਪ ਦੇ ਨਾਲ ਦੁਬਾਰਾ ਮੂਰਤ ਜੁੜੀ ਸੀ ਔਰ ਇਸ ਚੀਜ਼ ਨੂੰ ਫਿਰ ਦੁਬਾਰਾ ਇੱਕ ਵਾਰ ਫਿਰ ਦੁਬਾਰਾ ਡੈਮੇਜ ਕਰਨ ਵਾਸਤੇ ਇਹ ਫਿਰ ਦੁਬਾਰਾ ਏਜੰਸੀਆਂ ਸੈਂਟਰ ਦੀਆਂ ਏਜੰਸੀਆਂ ਸਟੇਟ ਦੀਆਂ ਏਜੰਸੀਆਂ ਔਰ ਵਿਦੇਸ਼ ਦੇਸ਼ ਔਰ ਵਿਦੇਸ਼ ਦੇ ਵਿੱਚੋਂ ਕੁਝ ਚੰਦ ਲੋਕ ਜਿਹੜੇ ਹੈਗੇ ਉਹਨਾਂ ਨੇ ਫਿਰ ਦੁਬਾਰਾ ਪੰਜਾਬ ਸ੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਇਸ ਤਰੀਕੇ ਦਾ ਮਾਹੌਲ ਖੜਾ ਕੀਤਾ ਜਾ ਰਿਹਾ ਔਰ ਅੱਜ ਇਹੋ ਜਿਹਾ ਮਾਹੌਲ ਬਣਾਇਆ ਜਾ ਰਿਹਾ ਸ੍ਰੋਮਣੀ ਅਕਾਲੀ ਦਲ ਵਰਸ ਸ੍ਰੀ ਅਕਾਲ ਪਤ师ਾਹ ਜੀ ਮੈਂ ਸਮਝਦਾ ਵੀ ਇਹ ਦੇਖੋ ਗਲਤ ਹੈਗਾ ਉਹ ਸ਼ਰਮਨੀ ਅਕਾਲੀਦਾਰ ਸੀ ਆਕਾਲ ਤਖਤ ਸਭ ਤੋਂ ਕਿਵੇਂ ਮਨਕਰ ਹੋ ਸਕਦਾ ਜਿਸ ਨੇ ਹੋਂ ਤੱਕ ਸ਼ਰਮਨੀ ਅਕਾਲੀਦਾਰ ਵਾਸਤੇ ਹਰ ਹੁਕਮ ਦੇ ਤੇ ਪੈਰਾ ਦਿੱਤਾ ਔਰ ਇੱਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਮਰਯਾਦਾ ਨੂੰ ਕੰਬਾਰੀਆ ਦਾਮਾ ਨੂੰ ਪਰੰਪਰਾ ਨੂੰ ਕਾਇਮ ਰੱਖਿਆ ਇਹ ਸਾਰਾ ਪ੍ਰੀਪਲਾਨ ਚੱਲ ਰਿਹਾ ਮੈਂ ਸਮਝਦਾ ਇਹਦੇ ਪਿੱਛੇ ਬਹੁਤ ਵੱਡੀ ਫੇਰ ਤੇ ਗਹਿਰੀ ਸਾਜ਼ਿਸ਼ ਹੈ ਔਰ ਪੰਜਾਬ ਦੇ ਲੋਕਾਂ ਨੂੰ ਇਹਨੂੰ ਸਮਝਣ ਦੀ ਲੋੜ ਹੈ ਐਜਪੀਸੀ ਪ੍ਰਧਾਨ ਅਦਿੱਲ ਸਿੰਘ ਕਬੀ ਨੇ ਕਿੱਦਣਾ ਕਿੱਦੇ ਦਬਾਅ ਹੋਇਆ ਸੀ ਕੋ ਦਿੱਤਾ ਕਿਵੇਂ ਦੇਖਦੇ ਹਾਂ ਕਿ ਨੇ ਸ਼੍ਰੋਮਣੀ ਅਸਹਦਾਰ ਹਜਿੰਦਰ ਸਿੰਘ ਜੀ ਧੰਮੇ ਸਾਡੇ ਬਹੁਤ ਹੀ ਸਤਿਕਾਰਯੋਗ ਦੇਦਾਰ ਇਮਾਨਦਾਰ ਔਰ ਗੁਰਸਿੱਖ ਔਰ ਮੈਂ ਸਮਝਦਾ ਵੀ ਗੁਰਬਾਣੀ ਦੇ ਨਿਤਨੇਮੀ ਉਹ ਐਸਾ ਸਾਡੇ ਸ਼ਰਮਨੀ ਗੁਰਦੁਆਰਾ ਪ੍ਰਬੰਧ ਕਮੇਟੀ ਨੂੰ ਪ੍ਰਧਾਨ ਮਿਲਿਆ ਹੋਇਆ ਤੇ ਮੈਂ ਸਮਝਦਾ ਵੀ ਜਿਹੜਾ ਉਹਨਾਂ ਦਾ ਅਸਤੀਫਾ ਸੀ ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਮਿਲ ਕੇ ਵੀ ਮੈਂ ਉਹਨਾਂ ਦੇ ਘਰ ਜਾ ਕਰਕੇ ਵੀ ਈਸ਼ਾਰਪੁਰ ਜਾ ਕੇ ਬੇਨਤੀ ਕਰਕੇ ਆਇਆ ਸੀ ਔਰ ਦੁਬਾਰਾ ਅੰਤਨ ਕਮੇਟੀ ਨੇ ਵੀ ਅਪੀਲ ਕੀਤੀ ਹੈ ਔਰ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਜਹਦਰ ਸਾਹਿਬ ਨੇ ਵੀ ਉਹਨਾਂ ਨੂੰ ਅਪੀਲ ਕੀਤੀ ਹੈ ਮੈਂ ਸਮਝਦਾ ਉਹਨੂੰ ਆਪਣਾ ਅਸਤੀਫਾ ਵਾਪਸ ਲੈ ਕਰਕੇ ਔਰ ਸ਼ਰਮਨੀ ਗੁਰਦੁਆਰਾ ਪ੍ਰਬੰਧ ਕਮੇਟੀ ਦਾ ਜਿਹੜਾ ਪ੍ਰਬੰਧ ਹੈ ਉਸ ਨੂੰ ਸੁਣਾਉਣਾ ਚਾਹੀਦਾ ਹੈ ਸਿੱਖ ਸੰਤਾ ਦੇ ਵਿੱਚ ਕਾਫੀ ਜੇਤੂ ਮੁੰਦੇ ਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜੱਥੇਦਾਰ ਜਾਂ ਕੋਈ ਵੀ ਤਖਤਾ ਦੇ ਜੱਥੇਦਾਰ ਇਹ ਹਰਮੰਦਰ ਸਾਹਿਬ ਦੇ ਗ੍ਰੰਥੀਆਂ ਦੀ ਜੀ ਵਿਉਂਗਤੀ ਹੈ ਉਹਦੇ ਵਾਸਤੇ ਇੱਕ ਸੰਵਿਧਾਨ ਬਣਾਇਆ ਨਾ ਜਾਣਾ ਚਾਹੀਦਾ ਕਿ ਇਹ ਨਹੀਂ ਕਿ ਜਦੋਂ ਮਰਜੀ ਇਹਨਾਂ ਨੂੰ ਲਾ ਦੋ ਤਾ ਦੋ ਇਹ ਆ ਜੀ ਕੋਈ ਗੱਲ ਨਹੀਂ ਇਹ ਤੁਹਾਨੂੰ ਕਿਹਦਾ ਦੇ ਤੁਹਾਨੂੰ ਨਹੀਂ ਲੱਗਦਾ ਕਿ ਇਹ ਸੰਵਿਧਾਨ ਬਣਾਇਆ ਜਾਣਾ ਜਿਹੜਾ ਸਾਬਕਾ ਜੱਥੇਦਾਰ ਗਿਆਨੀ ਗੁਰਿੰਦਰ ਸਿੰਘ ਵਡਾਂਟੀ ਨੇ ਇੱਕ ਚਿੱਠੀ ਵੀ ਲਿਖੀ ਸੀ ਪਰ ਉਹਨੂੰ ਖਾਲੀ ਡੱਬੇ ਤੇ ਛੋਟਾ ਇਹਨੂੰ ਕਿਵੇਂ ਦੇਖੋ ਅਜੇ ਤੱਕ ਕੀ ਹੋਇਆ ਵੀ ਜਦੋਂ ਜਦੋਂ ਗੁਰਦੁਆਰੇ ਸਾਹਿਬ ਹੰਤਾ ਦੇ ਕਬਜ਼ੇ ਦੇ ਵਿੱਚ ਸੀਗੇ ਔਰ ਗੁਰਦਵਾਰਿਆਂ ਦੇ ਵਿੱਚ ਬੜੀਆਂ ਕ੍ਰੀਤੀਆਂ ਹੁੰਦੀਆਂ ਸਨ ਉਸ ਵੇਲੇ ਸਾਡੇ ਵੱਡੇ ਪੁਰਖਿਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦੇ ਕਰਕੇ ਸਾਕਾ ਨਨਕਾਣਾ ਸਾਹਿਬ ਹੋਇਆ ਗੁਰਦਾ ਜੈਤੁਰਮ ਮੋਰਚਾ ਹੋਇਆ ਗੁਰੂ ਕਾ ਬਾਗ ਹੋਇਆ ਔਰ ਉਹ ਇਦੀਆਂ ਵੱਡੀਆਂ ਕੁਰਬਾਨੀਆਂ ਦੇ ਕਰਕੇ ਇਹ ਸਰੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਉਸ ਵੇਲੇ ਦੇ ਸਾਡੇ ਵੱਡੇ ਵੱਡੇ ਪੁਰਖਿਆਂ ਨੇ ਲਿਆ ਕਰਕੇ ਸਾਨੂੰ ਦਿੱਤੀ ਹੈਗੀ ਆ ਤਾਂ ਮੈਂ ਸਮਝਦਾ ਉਸ ਦਿਨ ਤੋਂ ਲਿਆ ਕਰਕੇ ਇਹ ਇੱਕ ਇਲੈਕਟਿਡ ਬਾਡੀ ਜਿਹੜੀ ਹੈਗੀ ਆ ਸਾਡਾ ਗੁਰਦੁਆਰਾ ਐਕਟ ਬਣਿਆ ਹੋਇਆ ਇਹ ਉਹ ਸਾਰੇ ਜਿਹੜੇ ਵੀ ਸਾਡੇ ਸਿੱਖ ਮਸਲੇ ਆ ਗਏ ਆ ਜਾਰੇ ਸਾਡੇ ਗੁਰਦੁਆਰੇ ਦੇ ਵਿੱਚ ਨਿਯੁਕਤੀਆਂ ਆ ਗਈਆਂ ਨੇ ਜਾਂ ਸਾਰਾ ਕੁਝ ਆ ਗਿਆ ਉਹਦੇ ਉਥੇ ਕਰਨ ਨੂੰ ਸਾਰਾ ਉਸ ਕਾਨੂੰਨ ਦੇ ਮੁਤਾਬਕ ਹੀ ਸਾਰਾ ਕੁਝ ਕੀਤਾ ਜਾਂਦਾ ਹੈ ਲੇਕਿਨ ਜੋ ਅੱਜ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਜਾ ਸਕਦਾ ਜਾ ਰਿਹਾ ਮੈਂ ਸਮਝਦਾ ਇਹ ਵੀ ਇੱਕ ਪ੍ਰੋਪਾਗੈਂਡਾ ਹੈ ਸ੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੋਮਣੀ ਕਉਤਰਾ ਪ੍ਰਬੰਧਕ ਕਮੇਟੀ ਸਾਡੇ ਇੱਕ ਦੂਸਰੇ ਦੇ ਪੂਰਕ ਆ ਅਸੀਂ ਤਾਂਨੇ ਦੇ ਪਿੱਛੇ ਮਾ ਕੋਈ ਕੰਮ ਕਰਦੇ ਆ ਸ਼੍ਰੋਮਣੀ ਜੀ ਜੋ ਸ੍ਰੀ ਅਕਾਲ ਤਖਤ ਸਾਹਿਬ ਆ ਉਹ ਸਾਡੇ ਵਾਸਤੇ ਸਭ ਤੋਂ ਸਪਰੀਮ ਹੈ ਉਸ ਦਾ ਹੁਕਮ ਸਾਡੇ ਵਾਸਤੇ ਸੁਪਰੀਮ ਹੈ ਉਥੋਂ ਦਾ ਜਥੇਦਾਰ ਜੇ ਸਾਨੂੰ ਹੁਕਮ ਕਰਦਾ ਉਹ ਸ਼੍ਰੋਮਣੀ ਗੁਰਦਵਾਰਾ ਪ੍ਰਬੰਧ ਕਮੇਟੀ ਦਾ ਪ੍ਰਧਾਨ ਔਰ ਜਿੰਨੀ ਸਾਰਾ ਸਿੱਖ ਸੰਗਤ ਹੈ ਉਸ ਨੂੰ ਮਾਨਤਾ ਮਾਨਤਾ ਦਿੰਦੀ ਹੈ ਮੈਂ ਸਮਝਦਾ ਅਜਿਹਾ ਪ੍ਰਚਾਰ ਜਿਹੜਾ ਕਰਕੇ ਦੁਬਾਰਾ ਫਿਰ ਇਹ ਜਿਹਾ ਹਮ ਰਹਾਅਤ ਤੋਂ ਸਾਨੂੰ ਬਚਨ ਦੀ ਲੋੜ ਹੈ ਜਥੇਦਾਰਾਂ ਦੇ ਕਿਦਾਰ ਕੋਤੇ ਕੀਤੀ ਜਾਂਦੀਆਂ ਉਸ ਨੂੰ ਕਾਫੀ ਸ਼ਕਤੀ ਰੰਗਤ ਦਿੱਤੀ ਜਾਂਦੀ ਕਿਵੇਂ ਦੇਖਦੇ ਹੋ ਸਾਰੇ ਜੀ ਨੇ ਜਥੇਦਾਰ ਸ੍ਰੀ ਅਕਾਲਤਰ ਸਾਹਿਬ ਦੇ ਉੱਤੇ ਕੋਈ ਨਹੀਂ ਬੋਲ ਸਕਦਾ ਜਥੇਦਾਰ ਸਾਹਿਬ ਦਾ ਬਹੁਤ ਸਨਮਾਨ ਸingh ਸਾਹਿਬ ਸਾਡੀ ਬਹੁਤ ਸਨਮਾਨਯੋਗ ਨੇ ਹਾਂ ਬਾਕੀ ਜਿੱਥੇ ਤੱਕ ਹਰਪ੍ਰੀਤ ਦਾ ਮਸਲਾ ਆਉਂਦਾ ਹਰਪ੍ਰੀਤ ਐਸਐਲਓ ਉਹ ਨਾ ਜਥੇਦਾਰ ਹੈ ਨਾ ਉਹ ਸਿੰਘ ਸਾਹਿਬ ਦਾ ਜਿਸ ਤਰ੍ਹਾਂ ਦੀ ਮੈਂ ਸਮਝਦਾ ਵੀ ਦੇਖੋ ਹਰਪ੍ਰੀਤ ਨੇ ਇਹੋ ਜਿਹੇ ਸਟੇਜ ਦੇ ਉੱਤੇ ਭਾਸ਼ਾ ਭਾਸ਼ਾ ਬੋਲ ਕੇ ਉਹ ਲੈਂਗੁਏਜ ਬੋਲਿਆ ਮੈਨੂੰ ਆਪਣੇ ਆਪ ਨੂੰ ਸਾਡਾ ਸਿਰ ਨਹੀਂ ਮਾ ਹੁੰਦਾ ਹਰੇਕ ਜਿਹੜਾ ਗੁਰਸਿੱਖ ਮਾਈ ਭਾਈ ਆ ਉਹਦਾ ਸ਼ਰਮ ਦੇ ਨਾਲ ਸਿਰ ਨਹੀਂ ਮਾ ਦਬ ਕੀ ਜਿਹੜਾ ਜ세ਦਾਰ ਅਕਾਲ ਤਖਤ ਤੇ ਰਿਹਾ ਹੈਗਾ ਇਹਦੀ ਲੈਂਗੁਏਜ ਇੱਥਾ ਇਹਦੇ ਅੰਦਰ ਇੰਨਾ ਜ਼ਹਿਰ ਭਰਿਆ ਹੋਇਆ ਸੀ ਅਕਾਲੀ ਦਲ ਦੇ ਮਾਮਲੇ ਜਾਂ ਅਕਾਲੀ ਦਲ ਦੀ ਨਿਰਦੇਸ਼ਪ ਦੇ ਮਾਮਲੇ ਮੈਨੂੰ ਉਸ ਦਿਨ ਦਾ ਬਹੁਤ ਵੱਡਾ ਇਸ ਗੱਲ ਦਾ ਗਿਲਾ ਹੈ ਔਰ ਮੈਂ ਇਹ ਗੱਲ ਬੇਨਤੀ ਕਰੂੰਗਾ ਸਾਡੀ ਸ਼ਰਮੀਆਂ ਕੱਲ ਦੀ ਹਾਈਕ ਮੰਨ ਨੂੰ ਕਿ ਜਿਹੜਾ ਉਸਨੇ ਬਿਆਨ ਦਿੱਤਾ ਹੈ ਕਿ ਸੱਤ ਤਨੀਆਂ ਬਣ ਕੇ ਔਰ ਸਰਦਾਰ ਸੁਖਵੀਰ ਸਿੰਘ ਦੇ ਬਾਦਲ ਦੇ ਗਿੱਚੀ ਦੇ ਵਿੱਚੋਂ ਕੋਈ ਬਚਿੱਤਰ ਸਿੰਘ ਉੱਠੂਗਾ ਔਰ ਉਹ ਜਿਹੜਾ ਉਸ ਦਾ ਮਤਲਬ ਕਿ ਉਹ ਕੀ ਕੀਤਾ ਜਾਊਗਾ ਮੈਂ ਸਮਝਦਾ ਵੀ ਇਹ ਕਿਉਂਕਿ ਮੈਂ ਇੱਕ ਬੇਨਤੀ ਕਰਨੀ ਚਾਹੁੰਨਾ ਹੈ ਕਿ ਸਰਦਾਰ ਸੁਖਵੀਰ ਸਿੰਘ ਬਾਦਲ ਦੇਤੇ ਹਮਲਾ ਹੋ ਚੁੱਕਾ ਹੈ ਪਹਿਲਾਂ ਗੋਲੀ ਚੱਲੀ ਹੈ ਔਰ ਉਸ ਗੋਲੀ ਚੱਲੀ ਤੋਂ ਬਾਅਦ ਉਹ ਗੁਰੂ ਰਾਮਦਾਸ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਪਾਤਸ਼ਾਹ ਜੀ ਜਿਨ੍ਹਾਂ ਦੀ ਸ਼ਰਨ ਦੇ ਵਿੱਚ ਉਹ ਸੇਵਾ ਕਰ ਰਹੇ ਸਨ ਉਸ ਸੇਵਾਦਾਰ ਕਰਦੇ ਹੋਏ ਉਹਨਾਂ ਨੂੰ ਬਚਾਇਆ ਹੈਗਾ ਔਰ ਜਦੋਂ ਜਿਸ ਮਨੁੱਖ ਦੇ ਉੱਤੇ ਗੋਲੀ ਚੱਲੀ ਹੋਏ ਜਿਹੜਾ ਮਨੁੱਖ ਵੀ ਵੀਆਈਪੀ ਸਿਕਿਉਰਿਟੀ ਦੇ ਵਿੱਚ ਰਹਿੰਦਾ ਹੋਵੇ ਉਸ ਮਨੁੱਖ ਦੇ ਬਾਰੇ ਆਮ ਲੋਕਾਂ ਦੇ ਵਿੱਚ ਨੌਜਵਾਨਾਂ ਨੂੰ ਪੜਕਾਹਟ ਦੇ ਵਿੱਚ ਲਿਆ ਕਰਕੇ ਅਜੀਬ ਬਿਆਨ ਦੇਣਾ ਜਿਹੜਾ ਉਹ ਕਾਨੂੰਨੀ ਜੁਰਮ ਬੰਦਾ ਹੈ ਮੈਂ ਆਪਣੀ ਹਾਈ ਕਮਾਂਡ ਨੂੰ ਵੀ ਬੇਨਤੀ ਕਰੂੰਗਾ ਕਿ ਕਾਨੂੰਨਦਾਨਾਂ ਨਾਲ ਸਲਾਹ ਕਰਕੇ ਕਿਹਾ ਹਰਪ੍ਰੀਤ ਸਿੰਘ ਦੇ ਉੱਤੇ ਇਹ ਮਕਦਮਾ ਉਹਨਾਂ ਚਾਹੀਦਾ ਕਿ ਇਹ ਅਖਾਟ ਕਰ ਰਿਹਾ ਔਰ ਜੋ ਵੀ ਕੱਲ ਨੂੰ ਕੋਈ ਗੱਲ ਹੁੰਦੀ ਹੈ ਜੇ ਸਦਾ ਸੁਖਵੀਰ ਸਿੰਘ ਦੇ ਬਾਦਲ ਦੇ ਉੱਪਰ ਜੇ ਕਨ ਕੋਈ ਗੱਲ ਹੁੰਦੀ ਹੈ ਉਹ ਦਾ ਸਿੱਧੇ ਤੌਰ ਤੇ ਤੇ ਜਮਵਾਰਤ ਹਰਪ੍ਰੀਤ ਸਿੰਘ ਜ਼ਿੰਮੇਵਾਰ ਹੋਏਗਾ